ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੋ ਦੇ ਨਾਲ ਇਸ ਟਾਈਮ ਘੱਗੇ ਮੌਜੂਦ ਸੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਸ਼ੇਰੇ ਪੰਜਾਬ ਢਾਬਾ। ਸ਼ੇਰੇ ਪੰਜਾਬ ਢਾਬਾ ਆਪਣੇ ਮੰਗੇ ਬਾਈ ਦਾ ਢਾਬਾ ਹੈਗਾ ਔਰ ਕਾਫੀ ਅ, ਲੰਮੇ ਸਮੇਂ ਤੋਂ ਯਾਨੀ ਕਿ ਇਹ ਢਾਬਾ ਘੱਗੇ ਦੇ ਵਿੱਚ ਹੈਗਾ। ਔਰ ਬਾਈ ਦੀ ਜਿਹੜੀ ਕਿ ਕਹਿਣ ਦੀ ਗੱਲ ਹੈ ਕਿ ਕੁਆਲਿਟੀ ਇੱਥੇ ਹਰੇਕ ਚੀਜ਼, ਲੰਚ, ਬ੍ਰੇਕ ਬ੍ਰੇਕਫਾਸਟ, ਡਿਨਰ ਯਾਨੀ ਕਿ ਅਵੇਲੇਬਲ ਮਿਲਦਾ ਆ ਔਰ ਬਹੁਤ ਵਧੀਆ ਕੁਆਲਿਟੀ ਦੀਆਂ ਯਾਨੀ ਕਿ ਬਾਈ ਦੇ ਵੱਲੋਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਅ, ਹੁਣ ਤਾਂ ਕੁਝ ਵੀ ਨਹੀਂ ਦਿਨ ਹੈਗਾ ਆ, ਲੇਕਿਨ ਇੱਥੇ ਬਾਈ ਕੋਲ ਰਾ- ਸ਼ਾਮ ਨੂੰ ਆਪਾਂ ਕਹਿ ਸਕਦੇ ਹਾਂ ਕਿ ਅ, ਪੂਰਾ ਰਸ਼ ਹੁੰਦਾ ਆ ਔਰ ਪੂਰੇ ਯਾਨੀ ਕਿ ਇੱਥੇ ਕਸਟਮਰ ਜਿਹੜੇ ਨੇ ਖਾਣਾ ਖਾਣ ਵਾਲੇ ਨੇ ਇੱਥੇ ਵੱਡੀ ਗਿਣਤੀ ਦੇ ਵਿੱਚ ਮਿਲਦੇ ਨੇ, ਕਿਉਂਕਿ ਖਾਸੀਅਤ ਇਹ ਚੀਜ਼ ਦੀ ਹੈ ਕਿ ਬਾਈ ਜਿਹੜੀ ਚੀਜ਼ ਦੀ ਕੁਆਲਿਟੀ ਦਿੰਦਾ, ਇੱਕ ਨੰਬਰ ਕੁਆਲਿਟੀ ਦਿੰਦਾ। ਤੁਸੀਂ ਮੈਂ ਕੈਮਰਾਮੈਨ ਨੂੰ ਕਹਿਣਾ ਕਿ ਥੋੜ੍ਹਾ ਜਿਹਾ ਇਹਨਾਂ ਦਾ ਵਿਊ ਦਿਖਾਇਆ ਜਾਵੇ ਢਾਬੇ ਦਾ। ਬਿਲਕੁਲ ਮੇਨ ਰੋਡ ਉੱਪਰ ਜਦੋਂ ਆਪਾਂ ਘੱਗਾ ਲੰਘਦੇ ਹਾਂ ਤਾਂ ਨਾਲ ਹੀ ਅੱਗੇ ਆਪਾਂ ਕਹਿ ਸਕਦੇ ਹਾਂ ਕਿ ਖੱਬੇ ਹੱਥ ਸ਼ੇਰੇ ਪੰਜਾਬ ਢਾਬਾ ਹੈਗਾ ਆ, ਬਾਈ ਨੇ ਬਣਾਇਆ ਹੋਇਆ, ਮੰਗਾ ਬਾਈ ਦਾ ਨਾਮ ਹੈਗਾ। ਔਰ ਅ, ਬਾਈ ਜਿਹੜਾ ਇੱਕ ਗੱਲ ਇਹ- ਇਸ ਗੱਲ ਤੋਂ ਵੀ ਮੰਨਿਆ ਜਾਂਦਾ ਕਿ ਬਾਈ ਜਿਹੜਾ ਨਾ ਮਿਸ ਪੂਜਾ ਦਾ ਬਹੁਤ ਵੱਡਾ ਫੈਨ ਹੈ। ਆਪਾਂ ਇਹਦੇ ਬਾਰੇ ਵੀ ਗੱਲਾਂ ਬਾਤਾਂ ਬਾਈ ਨਾਲ ਕਰਾਂਗੇ ਤੇ ਆਜੋ ਤੁਹਾਨੂੰ ਦਿਖਾਉਂਦੇ ਆ ਇਹਨਾਂ ਦੇ ਜਿਹੜੇ ਕੁਆਲਿਟੀਆਂ ਨੇ, ਇੱਥੇ ਕਿਹੜਾ ਕਿਹੜਾ ਖਾਣਾ ਮਿਲਦਾ ਆ ਔਰ ਜਿਹੜੇ ਖਾਣਾ ਖਾਂਦੇ ਨੇ ਕਿੰਨੇ ਕੁ ਸੈਟੀਸਫਾਈ ਨੇ। ਆਪਾਂ ਕੁਝ ਜਿਹੜੇ ਕਸਟਮਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਇਸ ਅ, ਬਾਈ ਨੇ ਨਾ ਵਧੀਆ ਇੱਕ ਕਹਿ- ਕਹਿੰਦੇ ਡੈਕੋਰੇਸ਼ਨ ਬਹੁਤ ਵਧੀਆ ਕਰੀ ਹੋਈ ਹੈ ਇਸ ਅ, ਢਾਬੇ ਦੀ ਔਰ ਫੈਮਿਲੀ ਢਾਬਾ ਹੈਗਾ ਆ। ਕੋਈ ਵੀ ਰਾਤ ਨੂੰ ਦਿਨੇ ਕੋਈ ਵੀ ਆਂਦਾ ਆ, ਇੱਥੇ ਵਧੀਆ ਚੀਜ਼ਾਂ ਦੀਆਂ ਨੇ, ਕੁਆਲਿਟੀ ਦੀਆਂ ਨੇ ਕਿ ਖਾਣਾ ਅ, ਮਿਲਦਾ ਹੈ। ਸਾਡੇ ਨਾਲ ਇੱਕ ਬਾਈ ਜੀ ਇੱਥੇ ਮੌਜੂਦ ਵੀ ਨੇ, ਆਪਾਂ ਉਹਨਾਂ ਨਾਲ ਗੱਲ ਵੀ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਸੁਰੇਸ਼ ਕੁਮਾਰ ਜੀ।
ਅੱਛਾ ਜੀ, ਕੀ ਹਾਲ ਹੈ? ਖਾਣਾ ਖਾਣਾ ਸੀ?
ਜੀ ਜੀ।
ਅੱਛਾ, ਤੇ ਕੀ ਕਹਿਣਾ ਚਾਹੋਗੇ ਆਪਣੇ ਮੰਗੇ ਬਾਈ ਦੇ ਢਾਬੇ ਬਾਰੇ? ਕਿ- ਕਿਉਂਕਿ ਲੋਕਾਂ ਦਾ ਸੁਣਿਆ ਤਾਂ ਬਹੁਤ ਹੈ ਵੀ ਕਹਿੰਦੇ ਵੀ ਇੱਥੇ ਕਾਫੀ ਅੱਛੀ ਕੁਆਲਿਟੀ ਦਾ ਜਿਹੜਾ ਖਾਣਾ ਦਿੱਤਾ ਜਾਂਦਾ ਹੈ ਅਤੇ ਬਾਈ ਦੀ ਯਾਨੀ ਕਿ ਪੂਰੀ ਚੜ੍ਹਤ ਹੈ ਇਸ ਇਸ ਗੱਲ ਦੇ ਵਿੱਚ, ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਵੀਰ ਜੀ, ਪਤਾ ਕੀ ਹੈ ਕਿ ਇਹ ਜਿਹੜਾ ਜਵਾ ਮੰਗਾ ਹੈਗਾ, ਇਹ ਆਪਣੇ ਇਲਾਕੇ ਦੇ ਵਿੱਚ ਮਸ਼ਹੂਰ ਹੈ ਕਿ ਵਧੀਆ ਹੀ ਖਾਣਾ ਖਵਾਉਂਦਾ ਹੈਗਾ, ਵਧੀਆ ਕੁਆਲਿਟੀ ਦਾ ਖਵਾਉਂਦਾ ਹੈਗਾ, ਰੇਟ ਵੀ ਵਾਜਬ ਨੇ ਇਹਦੇ, ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਜੀ। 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 ਜੀ।
ਕਿ ਅਸੀਂ ਜਦੋਂ ਵੀ ਖਾਣ ਵਾਸਤੇ ਖਾਣਾ ਹੁੰਦਾ ਜਾਂ ਘਰੇ ਲੋੜ ਹੁੰਦੀ ਹੈ ਜਾਂ ਕੋਈ ਗੈਸਟ ਆ ਗਏ ਤਾਂ ਇੱਥੋਂ ਹੀ ਲੈਂਦੇ ਹਾਂ ਅਸੀਂ, ਕਿ ਬਹੁਤ ਹੀ ਵਧੀਆ ਸਾਨੂੰ ਕੀਤਾ ਜਾਂਦਾ ਹੈਗਾ, ਕਿ ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਂਟ ਵਾਲੀ ਗੱਲ ਨਹੀਂ ਹੈਗੀ।
ਹੂੰ ਹੂੰ ਤੇ ਔਰ ਇੱਥੇ ਜਿਹੜੀਆਂ ਫੈਮਿਲੀ ਵਗੈਰਾ ਵੀ ਇੱਥੇ ਆ ਕੇ ਖਾਣਾ ਖਾ ਸਕਦੀਆਂ ਨੇ ਕੋਈ?
ਹਾਂਜੀ ਹਾਂ, ਫੈਮਿਲੀ ਹਾਲ ਬਣਿਆ ਹੋਇਆ ਹੈਗਾ, ਤੁਸੀਂ ਫੈਮਿਲੀ ਜਦ ਮਰਜ਼ੀ ਆਓ ਅਤੇ ਇੱਥੇ ਫੈਮਿਲੀ ਖਾ ਸਕਦੀ ਹੈ, ਕੋਈ ਦਿੱਕਤ ਨਹੀਂ ਹੈਗੀ, ਕਿਸੇ ਵੀ ਤਰ੍ਹਾਂ ਦੀ ਕੰਪਲੇਂਟ ਨਹੀਂ ਹੈਗੀ।
ਹੂੰ ਇਹ ਚੀਜ਼ ਵੀ ਸੁਣਨ ਚ ਵੀ ਆਈ ਹੈ ਵੀ ਜਿਹੜਾ ਖਾਣਾ ਨਾਲ ਦੀ ਨਾਲ ਇਹ ਬਾਈ ਨਾਲ ਦੀ ਨਾਲ ਹੀ ਤਿਆਰ ਕਰਕੇ ਦਿੰਦੇ ਨੇ।
ਹਾਂ, ਨਾਲ ਦੀ ਨਾਲ ਤਿਆਰ ਹੁੰਦਾ ਜੀ, ਗਾਹਕ ਆਪਦੀ ਮਨ ਮਰਜ਼ੀ ਜਿਹੋ ਜਿਹਾ ਮਰਜ਼ੀ ਤਿਆਰ ਕਰਵਾ ਸਕਦੇ ਨੇ।
ਜੀ।
ਹਾਂ, thank.
ਤੁਸੀਂ ਅ, ਦੇਖਿਆ ਸੀ ਇੱਥੇ ਆਏ ਸੀ ਖਾਣਾ ਖਾਣ ਜਿਹੜੇ ਲੋਕ, ਉਹਨਾਂ ਨਾਲ ਵੀ ਗੱਲ ਕੀਤੀ, ਉਹਨਾਂ ਦਾ ਵੀ ਕਹਿਣਾ ਹੈ ਕਿ ਬਾਈ ਜਿਹੜਾ ਖਾਣਾ ਬਣਾਉਂਦਾ ਉਹ ਬ- ਬਹੁਤ ਵਧੀਆ ਖਾਣਾ ਬਣਾਉਂਦਾ ਆ ਔਰ ਨਾਲ ਦੀ ਨਾਲ ਖਾਣਾ ਤਿਆਰ ਕਰਕੇ ਅ, ਰੱਖਦੇ ਰੱਖਦੇ ਨੇ ਬਾਈ ਹਰੀ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਫੈਮਿਲੀ ਵਾਸਤੇ ਇੱਕ ਵਧੀਆ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਇੱਕ ਬਣਿਆ ਹੋਇਆ ਹੈ। ਬਾਈ ਜੀ ਵੀ ਲੱਗਦਾ ਖਾਣਾ ਖਾਣ ਵਾਸਤੇ ਆਏ ਹੋਏ ਹੋ, ਹਨਾ ਬਾਈ ਜੀ ਤੁਸੀਂ? ਕੀ ਕਹਿਣਾ ਚਾਹੋਗੇ ਬਾਈ ਜੀ, ਕੀ ਨਾਂ ਹੈ ਆਪਣਾ?
ਆਪਣਾ ਦੀਪੂ ਸ਼ੋਕਨ ਹੈ ਜੀ।
ਅੱਛਾ, ਸਪੈਸ਼ਲ ਖਾਣਾ ਖਾਣ ਵਾਸਤੇ ਆਏ ਹੋ। ਕਿੱਦਾਂ ਦੀ ਲੱਗਦੀ ਬਾਈ ਮੰਗੇ ਦੀ ਕੁਆਲਿਟੀ ਫਿਰ ਤੁਹਾਨੂੰ ਬਾਈ?
ਹਾਂਜੀ ਹਾਂਜੀ। ਬਹੁਤ ਵਧੀਆ ਜੀ।
ਤੇ ਕੋਈ ਕਦੇ ਕੋਈ ਪ੍ਰੋਬਲਮ, ਕਦੇ ਦਿੱਕਤ ਤਾਂ ਨਹੀਂ ਆਈ ਇੱਥੇ?
ਨਹੀਂ ਨਹੀਂ, ਕੋਈ ਦਿੱਕਤ ਨਹੀਂ ਹੈਗੀ ਜੀ।
ਹਾਂਜੀ ਬਾਈ ਜੀ, ਕੀ ਨਾਂ ਹੈ?
ਮੇਰਾ ਨੀਸ਼ੂ ਨਾਂ ਵੀਰੇ।
ਕਿੱਥੋਂ ਆਏ ਹੋ ਤੁਸੀਂ ਬਾਈ ਜੀ?
ਅਸੀਂ ਹਰਿਆਣੇ ਤੋਂ ਹਾਂ, ਨਰਵਾਣੇ ਤੋਂ।
ਅੱਛਾ, ਹਰਿਆਣਾ ਤੋਂ ਸਪੈਸ਼ਲ ਇੱਥੇ ਯਾਨੀ ਕਿ ਖਾਣਾ ਖਾਣਾ।
ਨਹੀਂ, ਇੱਥੇ ਅਸੀਂ ਨਿਸ਼ਾਨਦੇਹੀਆਂ ਦਾ ਕੰਮ ਕਰਦੇ ਹਾਂ।
ਜੀ।
ਮਤਲਬ ਜਦੋਂ ਵੀ ਮਤਲਬ ਵਿਹਲੇ ਹੁੰਦੇ ਹਾਂ, ਭੁੱਖ ਲੱਗਦੀ ਤਾਂ ਮਤਲਬ ਇੱਥੇ ਹੀ ਆਉਂਦੇ ਆ, ਭਾਵੇਂ ਕਿੰਨੀ ਦੂਰ ਹੋਵੇ।
ਹੂੰ ਵੀ ਯਾਨੀ ਕਿ ਘਰ ਵਰਗੇ ਖਾਣੇ ਦੀ ਫੀਲਿੰਗ ਆਉਂਦੀ ਹੈ ਇੱਥੇ,
ਹਾਂ ਹਾਂ ਹਾਂ, ਤਾਂ ਹੀ ਇੱਥੇ ਆਉਂਦੇ ਆ ਬਾਈ, ਘਰ ਵਰਗਾ ਹੈਗਾ ਤਾਂ ਹੀ ਇੱਥੇ ਆਉਂਦੇ ਆ।
ਕਿਉਂਕਿ ਸਾਡੇ ਏਰੀਏ ਦੇ ਵਿੱਚ ਇੱਕ ਇਹੀ ਢਾਬਾ ਮੰਨਿਆ ਗਿਆ ਹੈ ਜਿੱਥੇ ਯਾਨੀ ਕਿ ਕੁਆਲਿਟੀ ਵਾਈਜ਼ ਯਾਨੀ ਕਿ ਕੰਪਰੋਮਾਈਜ਼ ਨਹੀਂ ਕਰਦਾ ਮੰਗਾ ਬਾਈ, ਇਹ ਚੀਜ਼ ਦੇ ਵਿੱਚ ਮੰਨੇ ਨਾ। ਹੋਰ ਹੋਰ ਕੀ ਕਹਿਣਾ ਚਾਹੋਗੇ?
ਨਹੀਂ, ਵਧੀਆ ਬਾਈ, ਜਮਾਂ ਵਧੀਆ। ਅਸੀਂ ਮੰਨ ਕੇ ਚੱਲੋ ਦੋ ਢਾਈ ਸਾਲ ਹੋ ਗਏ ਇੱਥੇ ਆਉਂਦੇ ਨੂੰ, ਮੈਨੂੰ ਪਰਸਨਲੀ ਆਉਂਦੇ ਨੂੰ, ਮੈਂ ਇੱਥੇ ਹੀ ਆਉਂਦਾ।
ਹੂੰ ਜੀ। ਜੀ।
ਭਾਵੇਂ ਕਦੇ ਹੀ ਆ ਜਾਓ, ਵਧੀਆ ਬਾਈ, ਵਧੀਆ ਕੰਮ ਹੈ ਬਾਈ ਦਾ, ਵਧੀਆ ਬੰਦਾ ਹੈ ਅਤੇ ਵਧੀਆ ਸਰਵਿਸ ਹੁੰਦੀ ਆ।
ਹੋਰ ਕੀ ਕਹਿਣਾ ਚਾਹੋਗੇ? ਹੂੰ ਜੀ।
ਐ ਨਹੀਂ ਹੁੰਦਾ ਬਈ ਕੋਈ ਨਹੀਂ ਬਾਈ, ਜਮਾਂ ਖਿੱਚ ਕੇ ਰੱਖਦਾ ਕੰਮ ਨੂੰ, ਘੈਂਟ ਕੰਮ ਦਿੰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਂ ਹੈ ਆਪਣਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਰਮਨ ਕੁਮਾਰ।
ਕੀ ਕਹਿਣਾ ਚਾਹੋਗੇ ਤੁਸੀਂ ਵੀ ਯਾਨੀ ਕਿ ਸਪੈਸ਼ਲ ਤੁਸੀਂ ਵੀ ਹਰਿਆਣੇ ਤੋਂ ਹੀ ਹੋ ਜਾਂ ਇੱਥੋਂ ਹੀ ਹੋ?
ਨਹੀਂ ਬ੍ਰਦਰ, ਮੈਂ ਉਰੇ ਕੰਨ ਤੋਂ ਹਾਂ ਅਤੇ ਆਪਣਾ ਮੰਗੇ ਦੀ ਫੂਡ ਕੁਆਲਿਟੀ ਵੀ ਬਹੁਤ ਵਧੀਆ ਹੈ।
ਅੱਛਾ ਜੀ।
ਅਸੀਂ ਜਦ ਵੀ ਉਰੇ ਆਉਂਦੇ ਹਾਂ ਵੀ ਯਾਨੀ ਕਿ ਇਸੇ ਲਵੇ ਈਵਨ then ਯਾਨੀ ਕਿ ਘਰ ਵੀ ਯਾਨੀ ਕਿ ਪੈਕ ਕਰਾ ਕੇ ਲੈ ਕੇ ਜਾਂਦੇ ਹਾਂ ਮੇਰਾ ਸਮਾਣੇ ਤੋਂ।
ਜੀ। ਹਾਂ, ਕਿਉਂਕਿ ਜੇ ਕੁਆਲਿਟੀ ਵਧੀਆ ਹੁੰਦੀ ਹੈ ਤਾਂ ਹੀ ਦਿਲ ਕਰਦਾ, ਨਹੀਂ ਤਾਂ ਕਿਉਂਕਿ ਬਾਜ਼ਾਰ ਵਿੱਚ ਕਾਫੀ ਊਟ ਪਟਾਂਗ ਜਿਹਾ ਚੱਲਦਾ, ਲੇਕਿਨ ਬਾਈ ਦੀ ਜਿਹੜੀ ਕੁਆਲਿਟੀ ਨਾ ਮੰਨੀ ਪਰਮੰਨੀ ਆ, ਕਾਫੀ ਟਾਈਮ ਤੋਂ ਇਹ ਇਹ ਢਾਬਾ ਹੈਗਾ ਇੱਥੇ।
ਹਾਂ, ਤਾਂ ਹੀ ਲੈ ਕੇ ਜਾਂਦੇ ਹਾਂ ਬ੍ਰਦਰ। ਹੂੰ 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 ਹੂੰ। ਜੀ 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 ਜੀ। ਜੀ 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 ਹਾਂਜੀ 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 ਮੈਂ ਵੀ ਯਾਨੀ ਕਿ ਆਪਣਾ ਲਗਭਗ ਪੰਜ ਸੱਤ ਸਾਲਾਂ ਤੋਂ ਇਹਦੇ ਨਾਲ ਜੁੜਿਆ ਹੋਇਆ।
ਹੋਰ ਜੀ, ਹੋਰ ਕੀ ਕਹਿਣਾ ਚਾਹੋਗੇ ਜਿਨ੍ਹਾਂ ਨੇ ਖਾਣਾ ਖੂਣਾ ਖਾਣਾ ਆਉਣਾ ਹੁੰਦਾ ਜਾਂ ਕੋਈ ਫੈਮਲੀਆਂ ਜਾਂਦੀਆਂ ਨੇ ਰਸਤੇ ਵਿੱਚ ਕਿਸੇ ਨੇ?
ਹੂੰ। ਹਾਂਜੀ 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 ਜ਼ਰੂਰ, ਮੰਗੇ ਬ੍ਰਦਰ ਦੀ ਇੱਕ ਵਾਰ ਆਪਣਾ ਖਾਣੇ ਦੀ ਕੁਆਲਿਟੀ ਟੇਸਟ ਕਰਕੇ ਜਾਣ।
ਹਾਂ
ਤੁਸੀਂ ਇਹ ਨਹੀਂ ਕਿ ਬਾਰ ਬਾਰ ਆਉਂਗੇ ਇਸ ਦੇ ਢਾਬੇ 'ਤੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ। ਠੀਕ।
ਤੁਸੀਂ ਦੇਖਿਆ ਇੱਥੇ ਬਾਈ ਆਏ ਹੋਏ ਨੇ, ਕੁਝ ਹਰਿਆਣੇ ਤੋਂ ਆਏ ਹੋਏ ਨੇ ਔਰ ਕਹਿੰਦੇ ਨੇ ਵੀ ਜਦੋਂ ਵੀ ਅਸੀਂ ਯਾਨੀ ਕਿ ਇੱਧਰ ਦਾ ਘੱਗੇ ਦਾ ਰੂਟ ਹੁੰਦਾ ਹੈ, ਇਸ ਰੂਟ ਦੇ ਉੱਤੇ ਆਉਂਦੇ ਨੇ ਤਾਂ ਉਹਨਾਂ ਵੱਲੋਂ ਯਾਨੀ ਕਿ ਇੱਥੇ ਆ ਕੇ ਸਪੈਸ਼ਲ ਯਾਨੀ ਕਿ ਮੰਗੇ ਬਾਈ ਦੇ ਢਾਬੇ 'ਤੇ ਰੁਕ ਕੇ ਖਾਣਾ ਖਾਧਾ ਜਾਂਦਾ ਹੈ, ਕਿਉਂਕਿ ਇਹ ਚੀਜ਼ ਵੱਡੀ ਗੱਲ ਹੁੰਦੀ ਹੈ, ਕਿਉਂਕਿ ਜਿਹੜਾ ਇੱਕ ਵਾਰ ਖਾਣਾ ਖਾਂਦਾ ਹੈ ਦੁਬਾਰੇ ਵਾਰ-ਵਾਰ ਆਉਂਦਾ ਤਾਂ ਕੋਈ ਨਾ ਕੋਈ ਕੁਆਲਿਟੀ ਹੁੰਦੀ ਹੈ ਤਾਂ ਤਾਂ ਹੀ ਆਉਂਦਾ ਆ। ਜਾਂ ਕਿ ਅਸੀਂ ਮੰਗੇ ਨਾਲ ਵੀ ਗੱਲ ਕਰਦੇ ਹਾਂ, ਮੰਗੇ ਵੀਰ ਨਾਲ ਵੀ, ਕਿਉਂਕਿ ਉਹਨਾਂ ਉਹਨਾਂ ਨੂੰ ਵੀ ਤੁਹਾਨੂੰ ਮਿਲਾਉਂਦੇ ਆ। ਇਹ ਤੁਸੀਂ ਦੇਖ ਸਕਦੇ ਹੋ, ਲੋਕੇਸ਼ਨ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਬਖਸ਼ੀਸ਼ ਕੰਬਾਈਨ ਦੇ ਬਿਲਕੁਲ ਸਾਹਮਣੇ ਹੈਗਾ, ਓਪੋਜ਼ਿਟ ਢਾਬਾ ਹੈਗਾ, ਮੇਨ ਰੋਡ ਜਿਹੜਾ ਪਟਿਆਲਾ, ਇਹ ਰੋਡ ਦੇ ਉੱਪਰ ਸਥਿਤ ਢਾਬਾ ਹੈਗਾ। ਤੇ ਕਦੇ ਵੀ ਕੋਈ ਰਾਤ ਦਾ ਬਰਾਤੇ ਆਉਣਾ ਹੁੰਦਾ, ਕਿਸੇ ਨੇ ਖਾਣਾ ਖਾਣਾ ਹੁੰਦਾ ਆ, ਤਾਂ ਉਹਦੇ ਵਾਸਤੇ ਇੱਕ ਬੈਸਟ ਔਰ ਸਸਤਾ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਖਾਣਾ ਦਿੰਦੇ ਨੇ। ਬਾਕੀ ਦਾ ਬਾਈ ਨਾਲ ਵੀ ਗੱਲ ਕਰਦੇ ਹਾਂ ਸਾਰੀ ਤੁਹਾਡੀ, ਬਾਈ ਨਾਲ ਬਾਈ ਨਾਲ ਵੀ ਆਪਾਂ ਇਨਫੋਰਮੇਸ਼ਨ ਲੈਂਦੇ ਹਾਂ ਔਰ ਤੋਂ ਵੀ ਉਹਨਾਂ ਕੋਲ ਕਿਹੜੇ ਕਿਹੜੇ ਖਾਣੇ ਉਪਲਬਧ ਹੁੰਦੇ ਨੇ ਤੇ ਔਰ ਕਦੋਂ ਕਦੋਂ ਹੁੰਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਂ ਹੈ ਆਪਣਾ ਵੀਰ?
ਮੇਰਾ ਨਾਮ ਜੀ ਗੁਰਵਿੰਦਰ ਸਿੰਘ ਮੰਗਾ ਜੀ।
ਜੀ, ਅੱਜ ਤੁਹਾਡੇ ਸਪੈਸ਼ਲੀ ਹੀ ਢਾਬੇ ਦੇ ਵਿੱਚ ਆਏ ਆ ਔਰ ਕੁਝ ਖਾਣਾ ਖਾਣ ਆਏ ਨੇ। ਬਈ ਬੈਠੇ ਨੇ, ਹਰਿਆਣੇ ਤੋਂ ਵੀ ਆਏ ਹੋਏ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਆਏ ਆ।
ਹਾਂਜੀ ਸਰ।
ਤੁਹਾਡੇ ਖਾਣੇ ਦੇ ਯਾਨੀ ਕਿ ਚਰਚੇ ਹੋ ਰਹੇ ਨੇ, ਕਹਿੰਦੇ ਨੇ ਕਿ ਬਾਈ ਜਿਹੜੀ ਕੁਆਲਿਟੀ ਹੈ ਸਾਨੂੰ ਧੱਕੇ ਨਾਲ ਖਿੱਚ ਕੇ ਲਿਆਉਂਦੀ ਹੈ। ਤੇ ਇਹ ਕੀ ਕਹਿਣਾ ਚਾਹੋਗੇ ਬਾਈ ਜੀ?
ਨਾ ਨਾ ਠੀਕ ਹੈ ਸਰ, Thank you sir. Bus sir, ਇੱਕ ਕੁਆਲਿਟੀ ਦਾ ਮਤਲਬ ਇਹ ਹੈ ਵੀ ਇੱਕ ਤਾਂ ਅਸੀਂ ਆਪ ਕੰਮ ਕਰਦੇ ਹਾਂ ਜੀ, ਇਹ ਚੀਜ਼ ਦਾ ਵੀ ਬਹੁਤ ਫਰਕ ਪੈਂਦਾ ਜੀ।
ਜੀ
ਬਾਕੀ ਖਾਣੇ ਦਾ ਬ- ਮਤਲਬ ਇਲਾਕੇ ਤੋਂ ਵੀ ਲੋਕ ਪਾਤੜਾਂ ਤੋਂ ਆਉਂਦੇ ਨੇ, ਸਪੈਸ਼ਲ ਖਾਣ ਵਾਸਤੇ ਆਉਂਦੇ ਨੇ। ਫੂਡ ਆਪਣਾ ਬਹੁਤ ਵਧੀਆ ਹੁੰਦਾ ਅਤੇ ਬਾਕੀ ਸਾਫ਼ ਸਫਾਈ ਦਾ ਵੀ ਪੂਰਾ ਧਿਆਨ ਰੱਖਦੇ ਹਾਂ ਜੀ ਅਸੀਂ ਅਤੇ
ਜੀ। ਤੇ ਜਿਹੜਾ ਭਾਜੀ ਖਾਣਾ ਤੁਸੀਂ ਜੇ ਮੰਨ ਲਓ ਕੋਈ ਕਸਟਮਰ ਆਉਂਦਾ ਆ, ਆਰਡਰ ਕਰਦਾ ਆ, ਫਿਰ ਉਹਨਾਂ ਨੂੰ ਨਾਲ ਦੀ ਨਾਲ ਆਰਡਰ ਉਹਨਾਂ ਦਾ ਤਿਆਰ ਕਰਕੇ ਦਿੰਦੇ ਹੋ ਤੁਸੀਂ?
ਨਾਲ ਦੀ ਨਾਲ ਤਿਆਰ ਹੋ ਕਰਕੇ ਦਿੰਦੇ ਜੀ ਔਡਰ।
ਤੇ ਆਪਣਾ ਹੋਮ ਜੇ ਕਿਸੇ ਨੇ ਘਰੇ ਮੰਗਾਉਣਾ ਹੋਵੇ ਖਾਣਾ, ਉਹਦੇ ਵਾਸਤੇ ਵੀ ਫੈਸਿਲਿਟੀਆਂ ਹੈਗੀਆਂ ਨੇ?
ਉਹ ਵੀ ਹਾਂਜੀ ਹਾਂਜੀ ਸਰ, ਉਹ ਵੀ ਇੱਕ ਮਤਲਬ ਸਾਰੀ ਫੈਸਿਲਿਟੀ ਹੈਗੀ ਨੇ ਜੀ, ਘਰੇ ਵੀ ਦੇ ਆਉਂਦੇ ਹਾਂ ਜੀ।
ਅੱਛਾ ਬਾਈ, ਵੀ ਯਾਨੀ ਕਿ ਵਧੀਆ ਯਾਨੀ ਕਿ ਚੀਜ਼ਾਂ ਵਰਤਦੇ ਹੋ ਖਾਣੇ ਦੇ ਵਿੱਚ, ਕੋਈ ਇੱਦਾਂ ਦਾ ਤਾਂ ਨਹੀਂ ਹੁੰਦਾ?
ਹਾਂਜੀ ਹਾਂਜੀ ਸਾਰਾ, ਨਾ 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 ਜੀ, ਸਾਰਾ ਕੁਛ ਵਧੀਆ ਫਰੈਸ਼ ਸਾਰਾ ਸਮਾਨ ਤਿਆਰ ਕਰਦੇ ਹਾਂ ਜੀ।
ਇੱਕ ਵਾਰੀ ਭਾਜੀ ਆਪਣੀ ਲੋਕੇਸ਼ਨ ਵੀ ਦੱਸੋ, ਤੁਹਾਡੀ ਲੋਕੇਸ਼ਨ ਕਿਹੜੀ ਹੈਗੀ ਹੈ ਢਾਬੇ ਦੀ?
ਸਾਡਾ ਹੈਗਾ ਜੀ ਘੱਗੇ ਅਨਾਜ ਮੰਡੀ ਤੋਂ ਅੱਗੇ ਜੀ, ਸਮਾਣਾ ਰੋਡ, ਸ਼ੇਰੇ ਪੰਜਾਬ ਢਾਬਾ ਜੀ।
ਜੀ ਜੀ।
ਅਤੇ ਜ਼ਰੂਰ ਵੀ ਸਾਰੇ ਜਾਣੇ ਵਿਜਿਟ ਕਰਿਓ ਅਤੇ ਬਹੁਤ ਹੀ ਵਧੀਆ ਖਾਣੇ ਦੀ ਕੁਆਲਿਟੀ ਹੁੰਦੀ ਆ ਅਤੇ ਬਾਕੀ ਸਾਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਹੈਗੀ ਜੀ ਅਤੇ ਬਾਕੀ ਸਾਰੇ ਆਪ ਹੀ ਦੱਸਦੇ ਨੇ ਜੀ, ਬਹੁਤ ਮਤਲਬ ਦੂਰੋਂ ਦੂਰੋਂ ਆਉਂਦੇ ਨੇ ਅਤੇ।
ਇੱਕ ਬਾਈ ਗੱਲ ਹੋਰ, ਜਾਣਿਆ ਜਾਂਦਾ ਢਾਬਾ ਤੁਹਾਡੇ ਨਾਮ ਦੇ ਉੱਤੇ ਇਸ ਕਰਕੇ ਵੀ ਜਾਣਿਆ ਜਾਂਦਾ ਕਿਉਂਕਿ ਬਾਈ ਜੀ ਨਾ ਮਿਸ ਪੂਜਾ ਦੇ ਬਹੁਤ ਵੱਡੇ ਫੈਨ ਨੇ ਔਰ ਇਹਨਾਂ ਦੇ ਬੋਰਡ ਦੇ ਉੱਤੇ ਵੀ ਤਕਰੀਬਨ ਆਪਾਂ ਦੇਖ ਸਕਦੇ ਹਾਂ ਕਿ ਮਿਸ ਪੂਜਾ ਦੀ ਫੋਟੋ ਹੁੰਦੀ ਹੈ ਔਰ ਇਹਨਾਂ ਦੀ ਆਈਡੀ ਵਿੱਚ ਵੀ ਚੈੱਕ ਕੀਤਾ ਮੈਂ, ਮਿਸ ਪੂਜਾ ਦੇ ਕਾਫੀ ਵੱਡੇ ਚੱਕੀ ਬਾਈ ਫੈਨ ਨੇ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਭਾਈ ਤੁਸੀਂ?
ਸਰ, ਮਿਸ ਪੂਜਾ ਦੇ ਤਾਂ ਬਹੁਤ ਵੱਡੇ ਫੈਨ ਆ ਸਰ। ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਮੈਂ ਪੜ੍ਹਦਾ ਸੀ, ਹੁਣ ਉਦੋਂ ਤੋਂ ਹੀ ਉਹਨਾਂ ਦੇ ਗਾਣੇ ਸੁਣਦਾ ਹੁੰਦਾ ਸੀ, ਉਦੋਂ ਦੇ ਗਾਣੇ ਮਤਲਬ ਬਹੁਤ ਵਧੀਆ ਲੱਗਦੇ ਸੀ ਅਤੇ ਮੈਂ ਮੈਡਮ ਨੂੰ ਮਿਲਿਆ ਵੀ ਹਾਂ ਦੋ ਤਿੰਨ ਵਾਰੀ ਅਤੇ ਬਹੁਤ ਵਧੀਆ ਲੱਗਿਆ ਮਿਲ ਕੇ ਅਤੇ ਮਤਲਬ ਬਹੁਤ ਵੱਡਾ ਫੈਨ ਆ ਜੀ ਉਹਨਾਂ ਦਾ, ਬਿੱਗ ਸੋਲਡ ਫੈਨ ਆ ਮੈਡਮ ਦਾ।
ਜੀ ਜੀ। ਕਦੇ ਉਹਨਾਂ ਨੇ ਤੁਹਾਡੇ ਢਾਬੇ ਤੇ ਵਿਜ਼ਿਟ ਕੀਤਾ ਜਾਂ ਕਦੇ ਘਰ?
ਨਹੀਂ ਸਰ, ਉਹਨਾਂ ਨੇ ਢਾਬੇ 'ਤੇ ਨਹੀਂ ਵਿਜਿਟ ਕੀਤਾ, ਬਟ ਮੈਂ ਉਹਨਾਂ ਨੂੰ ਮਿਲ ਕੇ ਆਇਆ ਹੋਇਆ ਜ਼ਰੂਰ, ਦੋ ਤਿੰਨ ਵਾਰੀ ਉਹਨਾਂ ਨੂੰ ਮਿਲਿਆ ਅਤੇ ਵਧੀਆ ਮਿਲੇ ਨੇ ਅਤੇ ਵਧੀਆ ਨਾਮ ਨਾਲ ਜਾਣਦੇ ਨੇ ਅਤੇ ਬਹੁਤ ਹੀ ਵਧੀਆ ਨੇਚਰ ਦੇ ਨੇ, ਬਹੁਤ ਹੀ ਵਧੀਆ ਸੁਭਾਅ ਦੇ ਨੇ ਜੀ।
ਹੂੰ। ਕੀ ਲੱਗੂਗਾ ਭਾਜੀ ਜੇ ਇੱਕਦਮ ਇੱਕਦਮ ਤੁਹਾਡੇ ਇੱਕ ਢਾਬੇ ਦੇ ਅੱਗੇ ਇੱਕ ਗੱਡੀ ਖੜ੍ਹਦੀ ਔਰ ਉਹਦੇ ਵਿੱਚੋਂ ਮਿਸ ਪੂਜਾ ਉਤਰ ਕੇ ਢਾਬੇ ਢਾਬੇ 'ਤੇ ਵਿਜ਼ਿਟ ਕਰਦੇ ਨੇ, ਤਾਂ ਉਹ ਕਿੱਦਾਂ ਦੀ ਫੀਲਿੰਗ ਹੋਊਗੀ ਭਾਜੀ?
ਬਹੁਤ ਵਧੀਆ ਫੀਲ ਹੋਊਗੀ ਜੀ, ਹੋਰ ਇਸ ਤੋਂ ਵਧੀਆ ਕੀ ਹੋਊਗਾ? ਮਤਲਬ ਆਪਣੇ ਢਾਬੇ 'ਤੇ ਆਉਣ ਮੈਡਮ ਤਾਂ ਬਹੁਤ ਵਧੀਆ ਫੀਲ ਹੋਊਗਾ ਜੀ, ਨਾਲ ਬਹੁਤ ਵਧੀਆ ਨਿੱਘਾ ਸਵਾਗਤ ਕਰਾਂਗੇ ਜੀ। ਜੀ ਸਰ।
ਦੇਖਿਆ ਬਾਈ ਜੀ ਕਹਿੰਦੇ ਨੇ ਕਿ ਮਿਸ ਪੂਜਾ ਦੇ ਬਹੁਤ ਵੱਡੇ ਵੱਡੇ ਫੈਨ ਨੇ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਯਾਰ, ਇਹ ਵੀਡੀਓ ਨਾ ਮਿਸ ਪੂਜਾ ਤੱਕ ਜਾਣੀ ਚਾਹੀਦੀ। ਅਸੀਂ ਵੀ ਚਾਹੁੰਦੇ ਹਾਂ ਕਿ ਜੇ ਮੈਂ ਅੱਜ ਦਾ ਨਹੀਂ ਬਹੁਤ ਟਾਈਮ ਤੋਂ ਜਾਣਦਾ ਇਸ ਬਾਈ ਨੂੰ ਔਰ ਇਹਨਾਂ ਦੇ ਹਰੇਕ ਬੋਰਡ ਦੇ ਉੱਪਰ ਨਾ ਮਿਸ ਪੂਜਾ ਦੀ ਫੋਟੋ ਲੱਗੀ ਹੁੰਦੀ ਆ, ਤੇ ਜੇ ਕਿਤੇ ਨਾ ਕਿ ਵੀਡੀਓ ਦੇ ਵਿੱਚ ਜੇ ਕਦੇ ਟਾਈਮ ਕਿਸੇ ਟਾਈਮ ਵੀ ਮਿਸ ਪੂਜਾ ਜੀ ਇਹ ਵੀਡੀਓ ਦੇਖਣਗੇ ਨਾ, ਤਾਂ ਉਹ ਇੱਕ ਵਾਰੀ ਜ਼ਰੂਰ ਜੇ ਘੱਗੇ ਵੱਲੋਂ ਲੰਘਦੇ ਨੇ ਕਿਸੇ ਰੋਡ ਦੇ ਉੱਪਰ ਤਾਂ ਬਾਈ ਮੰਗੇ ਨੂੰ ਜ਼ਰੂਰ ਮਿਲ ਕੇ ਜਾਣ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਇੱਥੇ ਜ਼ਰੂਰ ਆਇਓ, ਇੱਕ ਵਾਰ ਖਾਣਾ ਜ਼ਰੂਰ ਖਾਇਓ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਇੱਥੋਂ ਦਾ ਖਾਣਾ ਕਿੱਦਾਂ ਦਾ ਲੱਗਿਆ। ਔਰ ਬਾਈ ਜੀ ਜਿਹੜੇ ਸਾਡਾ ਸਾਡੀ ਵੀਡੀਓ ਵੇਖ ਕੇ ਤੁਹਾਡੇ ਕੋਲ ਆਉਣਗੇ ਸਪੈਸ਼ਲੀ ਖਾਣਾ ਖਾਂਦੇ ਨੇ ਇੱਥੇ ਆ ਕੇ, ਉਹਨਾਂ ਨੂੰ ਕੋਈ ਸਾਡੇ ਚੈਨਲ ਵੱਲੋਂ ਕੋਈ ਰਿਆਇਤ ਮਿਲੇਗੀ?
ਹਾਂਜੀ, ਪੂਰੀ ਮਿਲੂਗੀ ਜੀ, ਉਹਨਾਂ ਦਾ ਕੰਮ ਹੈ ਜੀ, ਤੁਹਾਡੇ ਚੈਨਲ ਵੱਲੋਂ ਪੂਰੀ ਰਿਆਇਤ ਮਿਲੂਗੀ, ਪੂਰਾ ਉਹਨਾਂ ਦਾ ਵਧੀਆ ਸਨਮਾਨ ਹੋਊਗਾ, ਵਧੀਆ ਇੱਜ਼ਤ ਹੋਊਗੀ ਉਹਨਾਂ ਦੀ ਜੀ।
ਲਓ ਜੀ, ਬਾਈ ਜੀ ਨੇ ਇੱਕ ਫਾਇਦਾ ਹੋਰ ਕਰ ਦਿੱਤਾ ਹੈ ਤੁਹਾਡਾ। ਤੁਸੀਂ ਇੱਥੇ ਆਓ, ਤੁਹਾਨੂੰ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ ਹੈਗੀ। ਭਾਈ ਬਾਜੀ ਬਾਈ ਉਹਨਾਂ ਵੱਲੋਂ ਆਪਾਂ ਕਹਿ ਸਕਦੇ ਹਾਂ ਕਿ ਸਿਕਿਉਰਿਟੀ ਵੀ ਇੱਥੇ ਪੂਰੀ ਹੈ ਔਰ ਖਾਣੇ ਦੇ ਜਿਹੜੇ ਵਧੀਆ ਸਭ ਕੁਝ ਹੈਗਾ ਆ। ਜੇ ਤੁਸੀਂ ਸਾਡੇ ਚੈਨਲ ਦਾ ਨਾਮ ਲੈ ਕੇ ਇੱਥੇ ਆਓਗੇ ਵੀ ਤਾਂ ਤੁਹਾਨੂੰ ਸਪੈਸ਼ਲ ਕੰਸੈਸ਼ਨ ਵੀ ਮਿਲੇਗਾ। ਬਾਕੀ ਕਿਸੇ ਹੋਰ ਖਬਰ ਦੇ ਨਾਲ ਆਪਾਂ ਫਿਰ ਮਿਲਦੇ ਹਾਂ, ਤਦ ਤੱਕ ਲਈ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।